ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 8 ਜੁਲਾਈ 2025 ਦੇ ਟਾਈਮ ਕਰੀਬ 8:15 ਦੇ ਹੋਣ ਜਾ ਰਹੇ ਨੇ। ਗੱਲਬਾਤ ਮਾਨਸੂਨ ਬਾਰੇ ਕਰਦੇ ਹਾਂ ਤੇ ਪੱਛਮੀ ਸਿਸਟਮ ਦੇ ਸਰਕੂਲੇਸ਼ਨ ਬਾਰੇ ਕਰਦੇ ਹਾਂ। ਜਿੱਦਾਂ ਕਿ ਉਮੀਦ ਸੀ 6 ਜੁਲਾਈ ਤੋਂ ਲੈ ਕੇ 10 ਜੁਲਾਈ ਦੇ ਵਿਚਕਾਰ ਪੰਜਾਬ ਦੇ ਕਈ ਇਲਾਕਿਆਂ 'ਚ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਨੇ, ਪਰ ਉਮੀਦ ਮੁਤਾਬਕ ਓਨੇ ਵੱਡੇ ਪੱਧਰ ਤੇ ਮੀਂਹ ਦੀਆਂ ਕਾਰਵਾਈਆਂ ਨਹੀਂ ਹੋ ਰਹੀਆਂ, ਕਿਉਂਕਿ ਜਿਹੜਾ ਸਰਕੂਲੇਸ਼ਨ ਸੀਗਾ ਮਿਡ ਲੈਵਲ ਤੇ ਪੱਛਮੀ ਸਿਸਟਮ ਦਾ, ਉਹ ਲਗਾਤਾਰ ਸਟੇ ਕਰ ਰਿਹਾ, ਲਹਿੰਦੇ ਪੰਜਾਬ ਦੇ ਉੱਪਰ ਹੀ ਬਣਿਆ ਹੋਇਆ ਹੈਗਾ, ਜਿਹੜਾ ਅੱਗੇ ਨੂੰ ਨਹੀਂ ਵਧ ਰਿਹਾ ਹੈਗਾ। ਅੱਜ ਵੀ ਲਹਿੰਦੇ ਪੰਜਾਬ ਦੇ ਉੱਪਰ ਕਈ ਖੇਤਰਾਂ ਦੇ ਵਿੱਚ ਗਰਜ ਚਮਕ ਨਾਲ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲੀਆਂ। ਭਾਰੀ ਮੀਂਹ ਦੀ ਕਾਰਵਾਈ ਅੱਜ ਬਹੁਤੇ ਇਲਾਕਿਆਂ ਵਿੱਚ ਦੇਖਣ ਨੂੰ ਮਿਲੀ ਲਹਿੰਦੇ ਪੰਜਾਬ ਦੇ, ਕਿਉਂਕਿ ਲਗਾਤਾਰ ਸਰਕੂਲੇਸ਼ਨ ਉੱਥੇ ਹੀ ਘੁੰਮ ਰਿਹਾ ਹੈਗਾ। ਪਰ ਹੁਣ ਉਮੀਦ ਇਹ ਜਾਪ ਰਹੀ ਆ ਅਗਲੇ 24 ਤੋਂ 48 ਘੰਟਿਆਂ ਦੇ ਵਿਚਕਾਰ, ਖਾਸ ਕਰਕੇ ਅੱਜ ਰਾਤ ਤੇ 9 ਤੇ 10 ਜੁਲਾਈ ਪੰਜਾਬ ਦੇ ਕਈ ਇਲਾਕਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ। ਮੀਂਹ ਦਰਮਿਆਨਾ ਹੋ ਸਕਦਾ ਬਹੁਤੇ ਇਲਾਕਿਆਂ ਵਿੱਚ ਤੇ ਕਿਤੇ ਕਿਤੇ ਭਾਰੀ ਮੀਂਹ ਦੀ ਝੱਟ ਵੀ ਲੱਗਣ ਦੀ ਸੰਭਾਵਨਾ ਲਗਾਤਾਰ ਬਰਕਰਾਰ ਬਣੀ ਹੋਈ ਹੈਗੀ। ਪਰ ਫਿਰ ਵੀ ਬਾਵਜੂਦ ਇਸ ਦੇ 20% ਇਲਾਕੇ ਜਾਂ 25% ਇਲਾਕੇ ਇਦਾਂ ਦੇ ਹੋ ਸਕਦੇ ਆ ਜਿੱਥੇ ਮੀਂਹ ਹੋ ਸਕਦਾ ਹਲਕਾ ਹੀ ਪੁੱਜੇ ਜਾਂ ਨਾ ਮਾਤਰ ਹੀ ਪੁੱਜੇ, ਪਰ ਫਿਰ ਵੀ ਬਹੁਤੇ ਇਲਾਕਿਆਂ 'ਚ 70-80% ਇਲਾਕਿਆਂ 'ਚ ਮੀਂਹ ਦੀ ਸੰਭਾਵਨਾ ਆਉਂਦੇ 24 ਤੋਂ 48 ਘੰਟਿਆਂ ਦੇ ਵਿਚਕਾਰ ਆ ਜਿਹੜੀ ਬਰਕਰਾਰ ਰਹੂਗੀ। ਖਾਸ ਕਰਕੇ ਕੱਲ੍ਹ ਬਹੁਤੇ ਇਲਾਕਿਆਂ ਵਿੱਚ ਮੀਂਹ ਦੀ ਸੰਭਾਵਨਾ ਜਿਹੜੀ ਦਿਖਾਈ ਦੇ ਰਹੀ ਆ ਪੰਜਾਬ ਦੇ, ਕਿਉਂਕਿ ਜਿਹੜਾ ਸਰਕੂਲੇਸ਼ਨ ਲਹਿੰਦੇ ਪੰਜਾਬ ਦੇ ਉੱਪਰ ਪਿਛਲੇ 4-5 ਦਿਨਾਂ ਤੋਂ ਬਣਿਆ ਹੋਇਆ, ਜਿਹੜਾ ਅੱਗੇ ਨਹੀਂ ਵਧੇਗਾ। ਉਮੀਦ ਇਹ ਜਾਪ ਰਹੀ ਆ ਅੱਜ ਰਾਤ ਤੋਂ ਇਹ ਜਿਹੜਾ ਸਿਸਟਮ ਹੈਗਾ 5 ਕਿਲੋਮੀਟਰ ਦੀ ਉਚਾਈ ਤੇ ਮਿਡ ਲੈਵਲ ਤੇ ਜਿਹੜਾ ਸਰਕੂਲੇਸ਼ਨ ਘੁੰਮ ਰਿਹਾ ਹੈਗਾ, ਉਹ ਚੜ੍ਹਦੇ ਪੰਜਾਬ ਵੱਲ ਨੂੰ ਵਧੂਗਾ। ਮਤਲਬ ਕਿ ਅਗਲੇ 2 ਦਿਨ ਇਹ ਪਹਿਲਾਂ ਇਹ ਲਹਿੰਦੇ ਪੰਜਾਬ ਦੇ ਉੱਪਰ ਬਣਿਆ ਹੋਇਆ ਸੀਗਾ ਤੇ ਹੁਣ ਇਹ ਚੜ੍ਹਦੇ ਪੰਜਾਬ ਦੇ ਉੱਪਰ ਅਗਲੇ 2 ਦਿਨ ਘੁੰਮਦਾ ਰਹੂਗਾ, ਜਿਹਦਾ ਕਰਕੇ ਅਗਲੇ 2 ਦਿਨ, ਮਤਲਬ ਕਿ ਅਗਲੇ 24 ਤੋਂ 48 ਘੰਟਿਆਂ ਦੇ ਵਿਚਕਾਰ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਮੀਂਹ ਦੀ ਸੰਭਾਵਨਾ ਬਰਕਰਾਰ ਰਹੂਗੀ। ਤੇ ਨਾਲ ਹੁੰਦੇ ਹਨੂਮਾਨਗੜ੍ਹ, ਗੰਗਾਨਗਰ ਦੇ ਵੀ ਇਸ ਟਾਈਮ ਮੌਜੂਦਾ ਸਮੇਂ ਕੁਝ ਇਲਾਕਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਜਾਰੀ ਨੇ ਤੇ ਕੱਲ੍ਹ ਤੇ ਪਰਸੋਂ ਵੀ ਇਹਨਾਂ ਇਲਾਕਿਆਂ ਵਿੱਚ ਮੀਂਹ ਦੇਖਣ ਨੂੰ ਮਿਲ ਸਕਦਾ ਗਾ। ਜੇ ਪੰਜਾਬ ਦੇ ਮੌਜੂਦਾ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਇਸ ਟਾਈਮ ਮਾਨਸਾ, ਸੰਗਰੂਰ, ਮਲੇਰਕੋਟਲਾ ਦੇ ਕੁਝ ਕੁ ਇਲਾਕਿਆਂ ਵਿੱਚ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਲਿਸ਼ਕ ਰਹੇ ਨੇ, ਕਿਤੇ ਲਿਸ਼ਕੋਰਾ ਮਾਰ ਰਹੇ ਨੇ, ਕਿਤੇ ਕਿਤੇ ਮੀਂਹ ਦੀ ਝੱਟ ਵੀ ਲਾ ਰਹੇ ਨੇ। ਤੇ ਇਸੇ ਤਰ੍ਹਾਂ ਫਾਜ਼ਿਲਕਾ ਦੇ ਤੇ ਜਲਾਲਾਬਾਦ ਦੇ ਇਲਾਕਿਆਂ ਵਿੱਚ ਵੀ ਹਲਕੀ ਕਾਰਵਾਈ ਇਸ ਟਾਈਮ ਦੇਖਣ ਨੂੰ ਮਿਲ ਰਹੀ ਹੈਗੀ, ਪਰ ਅਗਲੇ 24 ਤੋਂ 48 ਘੰਟਿਆਂ ਦੇ ਵਿਚਕਾਰ ਜਿਹੜੀ ਕਾਰਵਾਈ ਬਹੁਤੇ ਇਲਾਕਿਆਂ ਵਿੱਚ ਲੱਗਦੀ ਦਿਖਾਈ ਦੇ ਸਕਦੀ ਹੈ, ਕਿਉਂਕਿ ਜਿਵੇਂ ਜਿਵੇਂ ਸਰਕੂਲੇਸ਼ਨ ਲਹਿੰਦੇ ਤੋਂ ਚੜ੍ਹਦੇ ਪੰਜਾਬ ਵੱਲ ਨੂੰ ਮੂਵ ਕਰੂਗਾ ਤਾਂ ਮੀਂਹ ਦੀਆਂ ਕਾਰਵਾਈਆਂ ਪੰਜਾਬ ਵਿੱਚ ਦੇਖਣ ਨੂੰ ਮਿਲਣਗੀਆਂ। ਸੋ ਕਹਾਣੀ ਇਹ ਹੈਗੀ, ਅਗਲੇ 24 ਤੋਂ 48 ਘੰਟਿਆਂ ਵਿੱਚ ਹਲੇ ਮੀਂਹ ਦੇ ਆਸਾਰ ਬਰਕਰਾਰ ਰਹਿਣਗੇ। ਭਾਵੇਂ 6, 7, 8 ਜੁਲਾਈ ਲੰਘ ਚੁੱਕੀ ਆ, ਪਰ ਹਲੇ 9, 10 ਜੁਲਾਈ, ਮਤਲਬ ਕਿ ਮੀਂਹ ਦਾ ਅਲਰਟ ਜਿਹੜਾ ਦਿੱਤਾ ਹੋਇਆ ਸੀ 10 ਜੁਲਾਈ ਤੱਕ ਦਾ ਸੀਗਾ, 9 ਤੇ 10 ਜੁਲਾਈ ਹਲੇ ਬਾਕੀ ਆ, ਜਿਹਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਬਹੁਤੇ ਇਲਾਕਿਆਂ 'ਚ ਦੇਖਣ ਨੂੰ ਮਿਲ ਸਕਦੀਆਂ ਨੇ। ਮੀਂਹ ਵੱਡੇ ਪੱਧਰ ਤੇ ਨਾ ਪੈਣ ਦੇ ਕਾਰਨ ਬਹੁਤ ਸਾਰੇ ਨੇ, ਗਰਾਊਂਡ ਲੈਵਲ ਤੇ ਮੋਇਸਚਰ ਓਨਾ ਨਮੀ ਵਾਲੀਆਂ ਹਵਾਵਾਂ ਪੂਰੇ ਦੀਆਂ ਨਹੀਂ ਪੁੱਜੀਆਂ ਜਾਂ ਅਰਬ ਸਾਗਰ ਜਾਂ ਬੰਗਾਲ ਦੀ ਖਾੜੀ ਤੋਂ ਨਮੀ ਓਨੀ ਉਮੀਦ ਮੁਤਾਬਕ ਨਹੀਂ ਪਹੁੰਚੀ, ਜਿਹਦਾ ਕਰਕੇ ਕਾਰਵਾਈ ਹੁਣ ਤੱਕ ਟੁੱਟਵੀਂ ਰਹੀ ਹੈ। ਪਰ ਅਗਲੇ 24-48 ਘੰਟਿਆਂ 'ਚ ਮੀਂਹ ਦੀ ਕਾਰਵਾਈ ਬਹੁਤੇ ਇਲਾਕਿਆਂ 'ਚ ਦੇਖਣ ਨੂੰ ਮਿਲ ਸਕਦੀ ਹੈ।